America ਦੇ ਵਿੱਚ ਫਲੋਰੀਡਾ ਸਟੇਟ ਦੇ ਵਿੱਚ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ Harjinder Singh, ਉਹਦੇ ਕੋਲੋਂ ਜਿਹੜੀ ਹੈ ਯੂ ਟਰਨ ਲੈਂਦਿਆਂ ਜਿਹੜਾ accident ਹੋਇਆ, ਉਹਨੂੰ ਲੈ ਕੇ ਕਾਫੀ ਗੰਭੀਰ ਚਿੰਤਾ ਜਿਹੜੀ ਹੈ ਵਿਅਕਤ ਕੀਤੀ ਗਈ ਹੈ ਔਰ ਇੱਕ ਬੜਾ ਵਿਸਥਾਰਤ ਜਿਹੜਾ ਰੈਜੋਲੂਸ਼ਨ ਹੈ ਸ਼੍ਰੋਮਣੀ Akali Dal ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਪਾਸ ਕੀਤਾ ਗਿਆ, ਜਿਹਦੇ ਵਿੱਚ ਅਸੀਂ ਜਿਹੜੇ ਪਰਿਵਾਰ ਜਿਨ੍ਹਾਂ ਦੇ ਫੈਮਿਲੀ ਮੈਂਬਰ ਉਹਦੇ ਚ ਡੈਥ ਹੋਈ ਹੈ ਜਾਂ ਜ਼ਖਮੀ ਹੋਏ ਆ, ਉਹਨਾਂ ਪ੍ਰਤੀ ਹਮਦਰਦੀ ਵੀ ਪ੍ਰਗਟ ਕੀਤੀ ਹੈ, ਅਰਦਾਸ ਵੀ ਕੀਤੀ ਹੈ, ਪਰ ਨਾਲ ਇਹ ਵੀ ਕਿਹਾ ਕਿ ਜਿਸ ਤਰੀਕੇ ਨੰਗੇ ਸਿਰ ਹਰਦੀਪ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਕਿਉਂਕਿ ਇਹ ਕੁਛ ਜਿਹੜੇ ਆ ਤੁਹਾਡੇ ਫੰਡਾਮੈਂਟਲ ਰਾਈਟ ਹੁੰਦੇ ਆ, ਜਿਹੜੇ ਅਸੀਂ ਸਮਝਦੇ ਹਾਂ ਕਿ America ਇੱਕ ਸੋਵਰਨ ਕੰਟਰੀ ਆ, ਅਸੀਂ ਉੱਥੇ ਦੀ ਜੁਡੀਸ਼ਰੀ ਨੂੰ ਵੀ ਪੂਰੀ ਰਿਸਪੈਕਟ ਦਿੰਦੇ ਹਾਂ, ਪਰ ਨਾਲ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇੱਕ ਫੇਅਰ ਟ੍ਰਾਇਲ ਜਿਹੜਾ ਜਿੱਥੇ ਪ੍ਰੋਪਰ ਮੌਕਾ ਉਹਨੂੰ Harjinder Singh ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ ਕਿ ਉਹ ਆਪਣਾ ਕੇਸ ਜਿਹੜਾ ਆਪਣੇ ਵਕੀਲਾਂ ਦੇ ਰਾਹੀਂ ਚੰਗੀ ਤਰ੍ਹਾਂ ਦੇ ਨਾਲ ਕੰਟੈਸਟ ਕਰ ਸਕੇ, ਉਹ ਮੌਕਾ ਜਿਹੜਾ ਹੈਗਾ ਉਹ Harjinder Singh ਨੂੰ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਤਾਂ ਜੋ ਕਿਤੇ ਵੀ ਇਹ ਨਾ ਲੱਗੇ ਕਿ ਉਹਦੇ ਨਾਲ ਜਿਹੜੀ ਹੈ ਜ਼ਿਆਦਤੀ ਹੋਈ। ਇਸ ਕਰਕੇ ਫੇਅਰ ਟ੍ਰਾਇਲ ਹੋਵੇ। ਇੰਡੀਅਨ ਗਵਰਨਮੈਂਟ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਵੀ ਆਪਣਾ ਰੋਲ ਪਲੇ ਕਰੇ, ਜਿਹੜੀ ਸਟੇਟ ਗਵਰਨਮੈਂਟ ਆ ਉਹ ਵੀ ਆਪਣਾ ਰੋਲ ਪਲੇ ਕਰੇ। ਅਸੀਂ ਭਾਰਤ ਸਰਕਾਰ ਨੂੰ ਕਿਹਾ ਕਿ ਐਮਬੈਸੀ ਨੂੰ ਵੀ ਤੁਸੀਂ ਹਦਾਇਤਾਂ ਕਰੋ ਕਿ ਐਮਬੈਸੀ ਔਰ ਕੌਂਸਲੇਟ ਜਿਹੜੇ ਆ ਉਹਦੇ ਨਾਲ ਜਾ ਕੇ ਮੇਲਜੋਲ ਕਰਨ ਤੇ ਜੋ ਵੀ ਉਹਨੂੰ ਲੀਗਲ ਸਹਾਇਤਾ ਚਾਹੀਦੀ ਆ ਉਹ ਸਾਰੀ ਉਹਨੂੰ ਪ੍ਰੋਵਾਈਡ ਕੀਤੀ ਜਾਵੇ। ਇਸ ਤੋਂ ਇਲਾਵਾ ਤਿੰਨ ਸ਼ੋਕ ਮਤੇ ਅੱਜ ਅਸੀਂ ਪਾਸ ਕੀਤੇ ਆ। ਇੱਕ ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜੇ ਵਾਲੇ, ਜਿਹੜੇ ਬੜੀ ਵੱਡੀ ਉੱਚ ਧਾਰਮਿਕ ਸ਼ਖਸੀਅਤ ਸਨ, ਉਹ ਕੱਲ੍ਹ ਸਦੀਵੀ ਵਿਛੋੜਾ ਦੇ ਗਏ। ਇੱਕ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਦੀ ਬੇਟੀ ਬੜੀ 30-32 ਸਾਲ ਦੀ ਛੋਟੀ ਉਮਰ ਦੇ ਵਿੱਚ ਬ੍ਰੇਨ ਟਿਊਮਰ ਕਰਕੇ ਲੰਬੇ ਸਮੇਂ ਤੋਂ ਜਿਹੜੀ ਹੈ ਉਹ ਇਲਾਜ ਚੱਲ ਰਿਹਾ ਸੀ, ਉਹ ਵੀ ਬਦਕਿਸਮਤੀ ਦੇ ਨਾਲ ਕੱਲ੍ਹ ਚੜ੍ਹਾਈ ਕਰ ਗਈ, ਉਹਦਾ ਵੀ ਸ਼ੋਕ ਮਤਾ ਪਾਸ ਕੀਤਾ। ਇੱਕ ਜਿਹੜੇ punjabi ਦੇ ਜਿਹੜੇ ਕਾਮੇਡੀ ਦੇ ਮਹਾਨ ਕਲਾਕਾਰ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਜਿਹੜਾ ਹੈਗਾ punjabi ਫਿਲਮਾਂ ਦੇ ਵਿੱਚ ਵੀ, punjabi ਕਾਮੇਡੀ ਦੇ ਵਿੱਚ ਵੀ ਬਹੁਤ ਵੱਡਾ ਨਾਮ ਕਮਾਇਆ, ਜਸਵਿੰਦਰ ਭੱਲਾ ਜੀ, ਜਿਹੜੇ PhD ਸਨ, ਐਗਰੀਕਲਚਰ ਸਾਇੰਟਿਸਟ ਵੀ ਸਨ, ਯੂਨੀਵਰਸਿਟੀ ਐਗਰੀਕਲਚਰ ਵਿੱਚ ਪ੍ਰੋਫੈਸਰ ਵੀ ਰਹੇ ਜਿਹੜਾ ਲੰਬਾ ਸਮਾਂ, ਤੇ ਨਾਲ ਨਾਲ ਉਹਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨਾਮ ਅਦਾਕਾਰ ਦੇ ਤੌਰ ਦੇ ਉੱਤੇ ਔਰ ਕਮੇਡੀਅਨ ਦੇ ਤੌਰ ਦੇ ਉੱਤੇ ਸੀ। ਉਹਨਾਂ ਦੇ ਨਾਲ ਜਾਣ ਨਾਲ ਵੀ ਬੜਾ ਵੱਡਾ ਘਾਟਾ ਪੰਜਾਬ ਨੂੰ ਪਿਆ, ਉਹਨਾਂ ਪ੍ਰਤੀ ਵੀ ਜਿਹੜਾ ਸੋਗ ਸੰਦੇਸ਼ ਆ ਅੱਜ ਅਸੀਂ ਪਾਸ ਕੀਤਾ।
ਚੀਮਾ ਸਾਹਿਬ, Akali Dal ਵੱਲੋਂ ਬਹੁਤ ਸਾਰੀਆਂ ਕਿੱਟ ਜਿਹੜੀਆਂ ਨੇ, ਪਾਈਪਸ, ਜਨਰੇਟਰ ਜਿਹੜੇ ਵੰਡੇ ਜਾ ਰਹੇ, ਮੈਨੂੰ ਲੱਗਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਜੋ ਅਦਾ Akali Dal ਕਹਿ ਰਿਹਾ।
ਦੇਖੋ, ਸ਼੍ਰੋਮਣੀ Akali Dal ਤਾਂ ਹਮੇਸ਼ਾ ਹੀ ਜਿਹੜਾ ਸੇਵਾ ਨੂੰ ਪਹਿਲ ਦਿੰਦਾ ਆਪਣੀ ਕਦੀ ਵੀ ਕੋਈ ਕੁਦਰਤੀ ਔਂਕੜ ਆਈ ਹੈ, ਚਾਹੇ ਕੋਵਿਡ ਆਇਆ, ਉਦੋਂ ਵੀ ਅਸੀਂ ਥਾਂ ਥਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਘਰ ਘਰ ਲੰਗਰ ਲਾਉਣ ਦੇ ਪ੍ਰਬੰਧ ਕੀਤੇ। ਪਿਛਲੇ ਸਮੇਂ 'ਚ ਵੀ ਜਦੋਂ ਹੜ੍ਹ ਆਉਂਦੇ ਆ, ਉਦੋਂ ਵੀ ਭਾਵੇਂ ਕਿਤੇ ਚਾਰਾ ਪਹੁੰਚਾਉਣਾ ਪਵੇ, ਕਿਤੇ ਖਾਣ ਪੀਣ ਦੀਆਂ ਵਸਤਾਂ ਦੇਣੀਆਂ ਪੈਣ, ਸਾਡੀ ਪਾਰਟੀ ਉਹਨਾਂ ਗੱਲਾਂ ਦੇ ਵਿੱਚ ਆਪਣਾ ਰੋਲ ਪਲੇ ਕਰਦੀ ਹੈ। ਹੁਣ ਵੀ ਪ੍ਰਧਾਨ ਸਾਹਿਬ ਨੇ ਥਾਂ ਥਾਂ ਤੇ, ਕਿਉਂਕਿ ਨੀਵੇਂ ਥਾਵਾਂ ਤੇ ਵੱਡੀ ਦਿੱਕਤ ਹੁੰਦੀ ਕਿ ਪਾਣੀ ਕੱਢੇ ਕਿਵੇਂ। ਮੈਂ ਕਹਿੰਦਾ ਸਰਕਾਰ ਤਾਂ ਬਿਲਕੁਲ ਹੀ ਹੱਥ ਖੜੇ ਕਰਕੇ ਜਿਹੜੀ ਬੈਠ ਗਈ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿ ਕਰਨਾ ਕੀ ਹੈ ਐਡੀ ਵੱਡੀ ਸਥਿਤੀ ਦੇ ਵਿੱਚ। ਤੇ ਉੱਥੇ ਜੋ ਸਾਡਾ ਫਰਜ਼ ਬਣਦਾ ਇਨਸਾਨੀਅਤ ਨਾਤੇ ਅਸੀਂ ਪੂਰਾ ਆਪਣਾ ਕਰ ਰਹੇ ਹਾਂ, ਪਰ ਸਰਕਾਰ ਜਿਹੜੀ ਹੈ ਉਹਦਾ ਅਸਲੀ ਫਰਜ਼ ਹੁੰਦਾ, ਸਰਕਾਰ ਕੋਲ ਸਾਧਨ ਵੀ ਹੁੰਦੇ ਆ। ਇਸ ਕਰਕੇ ਇਹ ਵੱਡਾ ਇੱਕ ਪੈਕੇਜ ਫਲੱਡਸ ਦਾ ਪੰਜਾਬ ਨੂੰ ਮਿਲਣਾ ਚਾਹੀਦਾ। ਕੇਂਦਰ ਨੂੰ ਵੀ ਬੇਨਤੀ ਅਸੀਂ ਕਰਦੇ ਹਾਂ ਤੇ ਸੂਬਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਵੀ ਫਸਲਾਂ ਦਾ ਜਿਹੜੀ ਗਿਰਦਾਵਰੀ ਕਰਾ ਕੇ, ਜੋ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਗਿਰਦਾਵਰੀ ਕਰਾ ਕੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਦੇਵੇ।
ਠੀਕ ਹੈ।